ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਭੁੱਚੋ ਕਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਬਠਿੰਡਾ। ਝੋਟੀ ਇੱਕ ਦਿਖਾਵਾਂਗੇ, ਪਰ ਦਿਖਾਵਾਂਗੇ ਜਾਂ ਟੌਪ ਕੁਆਲਿਟੀ ਦੀ, ਦੁੱਧ ਦੇ ਰਿਕਾਰਡ ਵੀ ਵੱਡੇ ਨੇ। ਤੇ ਝੋਟੀ ਸੱਜਣੋ ਜੇ ਗੱਲਬਾਤ ਕਰ ਲਈਏ, ਸਾਊ ਸੀਲ ਵੀ ਚੰਗੀ ਆ, ਥਣ ਲੇਵੇ ਦੀ ਵੀ ਚੰਗੀ ਆ ਤੇ ਬਾਡੀ ਬੂਡੀ ਦੀ ਵੀ ਬਾ ਕਮਾਲ ਆ ਬਿਲਕੁਲ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਬਾਕੀ ਡਿਟੇਲ ਸਾਰੀ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ।
ਤੋਰੀ।
ਹਾਂਜੀ ਹਾਂਜੀ ਆਜੋ। ਹਾਂਜੀ ਬਾਈ ਜੀ, ਨਾਮ ਦੱਸ ਦਿਓ ਆਪਣਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਿੱਕਾ ਨੰਬਰਦਾਰ, ਪਿੰਡ ਭੁੱਚੋ ਕਲਾਂ। ਜਿੰਨੇ ਵੀ ਤੁਹਾਡੇ ਚੈਨਲ ਦੇਖਦੇ ਆ ਸਾਰੇ ਸੱਜਣ ਮਿੱਤਰ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਤੇ ਬਾਕੀ ਜਿਹੜੇ ਨਹੀਂ ਦੇਖਦੇ ਉਹ ਵੀ ਦੇਖ ਲਿਆ ਕਰੋ ਅੱਗੇ ਤੋਂ ਹੁਣ।
ਉਹ ਹਾਂਜੀ ਹਾਂਜੀ, ਉਹ ਦੇਖਿਆ ਕਰੋ ਬਾਈ ਜੀ।
ਆ ਉਹ ਸੱਜਣ ਵੀ ਦੇਖ ਲਿਆ ਕਰੋ।
ਹਾਂਜੀ ਹਾਂਜੀ।
ਤੇ ਬਾਕੀ ਝੋਟੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਸੂਆ ਬਾਈ ਇਹਦਾ ਕਿਹੜਾ?
ਸੂਆ ਤੀਜਾ ਬਾਈ।
ਸੂਆ ਤੀਜਾ। ਸੂਈ ਕਦੋਂ ਆ?
ਸੂਈ ਬਾਈ ਕੱਲ੍ਹ ਸੂਈ ਆ।
ਸੂਈ ਕੱਲ। ਬੱਚਾ ਕੀ ਆ ਜੀ ਨਾਲ ਇਹਦੇ?
ਕੱਟਾ ਵੀਰੇ।
ਆ ਨਾਲ ਇਹਦੇ ਮੇਲ ਕਾਫ ਆ ਤੇ ਸੂਈ ਹੈਗੀ ਆ ਕੱਲ ਦੀ। ਘਰ ਦੀ ਆ ਝੋਟੀ ਆਪਣੀ ਇਹ?
ਇਹ ਬਈ ਆਪਾਂ ਪਿਛਲੇ ਸੂਏ ਲੈ ਕੇ ਆਂਦੇ ਸੀ।
ਪਿਛਲੇ ਸੂਏ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾਇਆ ਨੇ ਆਪਣੇ ਕੋਲ ਦੂਜੇ ਸੂਏ?
ਅਠਾਰਾਂ ਕਿਲੋ ਦੁੱਧ ਕੱਢਿਆ ਬਈ ਆਪਾਂ।
ਅਠਾਰਾਂ ਪੂਰਾ ਜਮਾ ਇਹਨੂੰ।
ਹਾਂ, ਪੂਰਾ ਨੈਟ ਕੰਡੇ ਵਾਲਾ ਬਈ।
ਇਸ ਵਾਰੀ ਵਧਾ ਸਕਦੀ ਹੈ ਕਿਲੋ ਦੋ ਕਿਲੋ?
ਦੇਖੋ ਵਧਾਉਣਾ ਚਾਹੀਦਾ, ਪਿਛਲੇ ਸਾਲ ਨੂੰ ਤਾਂ ਬਈ ਪੂਰੀ ਪਲੀ ਪੁਲੀ ਬਾਡੀ ਬੁੱਡੀ ਇਹਦੀ ਪੂਰੀ, ਪਿਛਲੇ ਸਾਲ ਤਾਂ ਲਿੱਸੀ ਸੀ ਝੋਟੀ।
ਠੀਕ ਹੈ ਜੀ।
ਹਾਂ ਹਾਂ।
ਆ ਪਿਛਲੇ ਸਾਲ ਨਾਲੋਂ ਬਾਈ ਕਹਿੰਦਾ ਸਾਂਭ ਸੰਭਾਲ ਵੀ ਚੰਗੀ ਆ ਤੇ ਸੂਆ ਇਹਦਾ ਬਾਈ ਨੇ ਬਿਲਕੁਲ ਜੈਨੂਅਨ ਦੱਸਿਆ ਵੀ ਤੀਜਾ ਸੂਆ। ਵਪਾਰ ਦਾ ਕੰਮ ਤਾਂ ਨਹੀਂ ਕਰਦੇ ਆਪਾਂ?
ਨਹੀਂ ਵੀਰੇ ਨਹੀਂ, ਆਪਾਂ ਘਰੇ ਆਪਦੇ ਘਰੇ ਰੱਖਦੇ ਸ਼ੌਂਕ ਵਾਸਤੇ।
ਘਰੇਲੂ ਜਾਨਵਰ ਆ। ਹਾਂ, ਬਾਈ ਹੋਰੀ ਸ਼ੌਂਕ ਨੂੰ ਰੱਖਦੇ ਨੇ ਘਰੇਲੂ ਜਾਨਵਰ। ਤੇ ਖੋਲ ਕੇ ਤੋਰ ਦੋ ਬਾਈ ਇੱਕ ਵਾਰੀ, ਤੇ ਬਾਕੀ ਤੁਰਦੀ ਦੀ ਜੱਜਮੈਂਟ ਵੀ ਤੁਹਾਨੂੰ ਕਰਾ ਦਾਂਗੇ ਆਪਾਂ।
ਤੋਰੀ।
ਕੱਲ ਸੂਈ ਆ। ਜੇਰ ਜੂਰ ਬਾਈ?
ਜੇਰ ਬਈ ਪੈ ਗਈ, ਓਕੇ ਸਰ, ਓਕੇ ਓਕੇ, ਸਾਰੀ ਜੇਰ ਬੈਠੀ ਤੇ ਪਈ ਆ।
ਜੇਰ ਡਨ ਜਮਾ। ਠੀਕ ਹੈ ਜੀ।
ਹਾਂਜੀ ਹਾਂਜੀ।
ਆ ਜੇਰ ਜੱਪਾ ਬਾਈ ਕਹਿੰਦਾ ਡਨ। ਐ ਨੂੰ ਤੋਰ ਦੇ ਬਾਈ, ਐ ਨੂੰ ਉਧਰੋਂ ਮੋੜ ਲਈ ਲੰਬੀ, ਇੱਥੋਂ ਦਿਖਾ ਦੇ ਗਰੀ ਨੇੜੇ ਲਾ ਕੇ।
ਹੂੰ ਹੂੰ।
ਓਏ ਆਰਡਰ ਊਡਰ ਤਾਂ ਉਹੀ ਗੱਲ ਆ, ਸਿਸਟਮ ਇਹਦਾ ਹੈਗਾ ਭਲਵਾਨ ਵਾਲਾ। ਜੇ ਗੱਲਬਾਤ ਕਰ ਲਈਏ, ਕੱਦ ਹੈਗਾ ਦਰਮਿਆਨਾ, ਜਿੱਡਾ ਇਹਦਾ ਕੱਦ ਆਪ ਆ ਓਡਾ ਹੀ ਇਹਦਾ ਸੱਜਣੋਂ ਜੇ ਗੱਲਬਾਤ ਕਰ ਲਈਏ ਹੈਗਾ ਬਾਈ ਆਰਡਰ। ਕਿਉਂਕਿ ਇਸ ਆਰਡਰ ਦੇ ਜੇ ਆਪਾਂ ਲਾ ਲਈਏ ਪਸ਼ੂ ਜ਼ਿਆਦਾਤਰ ਜਿਵੇਂ ਆਪਾਂ ਅਕਸਰ ਵੀਡੀਓ ਕਲਿੱਪਾਂ ਦੇਖਦੇ ਨਾ, ਪਾਕਿਸਤਾਨ ਦੇ ਵਿੱਚ ਹੁੰਦੇ ਨੇ ਇਹਦੇ ਨਾਲ ਦੇ ਪਸ਼ੂ, ਪਾਕਿਸਤਾਨ ਦੇ ਵਿੱਚ ਹੁੰਦੇ ਨੇ, ਕਿਉਂਕਿ ਕੱਦ ਵੀ ਦਰਮਿਆਨਾ ਆ ਜਾਂਦਾ, ਜਿਵੇਂ ਨੀਲੀ ਦੇ ਆ ਜਾਂਦੇ ਨੇ ਕਰੈਕਟਰ, ਉਦਾਂ ਦੇ ਕੁਝ ਕਰੈਕਟਰ ਇਹ 'ਚ ਹੈਗੇ ਨੇ।
ਜਾਂ
ਮੱਥੇ 'ਚ ਬੱਲ ਆ ਛੋਟਾ ਜਿਹਾ ਇਹਦੇ, ਥੋੜੀ ਜਿਹੀ ਪੂਛ ਦੀ ਗੱਲਬਾਤ ਕਰ ਲਈਏ, ਹਲਕੀ ਜਿਹੀ ਪੂਛ ਵੀ ਇਹਦੀ ਵਾਈਟ ਹੈ। ਐ ਨੂੰ ਚਲਾ ਦੇ ਬਾਈ, ਕੇਰਾਂ ਹੋਰ ਕਰਾ ਦੇ ਤਸੱਲੀ। ਤੇ ਆਰਡਰ ਇਹਦਾ ਹੈਗਾ ਪਾਕਿਸਤਾਨ ਵਾਲੀਆਂ ਮਈਆਂ ਨਾਲ ਦਾ ਜੇ ਗੱਲਬਾਤ ਕਰ ਲਈਏ। ਦੂਜੇ ਸੂਏ ਦਾ ਰਿਕਾਰਡ ਹੈਗਾ ਅਠਾਰਾਂ ਕਿਲੋ ਦਾ ਤੇ ਕਿਲੋ ਦੋ ਕਿਲੋ ਦੁੱਧ ਇਸ ਵਾਰੀ ਵਧਣ ਦੀ ਉਮੀਦ ਬਾਈ ਇਹਦੀ ਹੈਗੀ ਆ, ਹਨਾ?
ਹਾਂ ਬਈ ਕਰ ਸਕਦੀ ਆ ਬਈ।
ਆ ਤਕਰੀਬਨ ਤਕਰੀਬਨ ਜਿਵੇਂ ਤੁਹਾਡਾ ਤਜਰਬਾ, ਚੰਗੇ ਜਾਨਵਰ ਰੱਖਦੇ ਹੋ, ਵੀ ਕਿੰਨੇ ਕੁ ਦਿਨਾਂ 'ਚ ਬਾਈ ਪਸ਼ੂ ਪੂਰੇ ਦੁੱਧ ਤੇ ਆ ਜਾਂਦਾ?
ਬਾਕੀ ਸੇ ਹਾਂ ਹਾਂ ਨਹੀਂ ਵਧੂ ਵੀਰੇ, ਪੰਦਰਾਂ ਕੁ ਦਿਨਾਂ ਤੇ ਆ ਜਾਂਦਾ ਦੁੱਧ, ਜਿਹੜੀਆਂ ਦੁੱਧ ਵਾਲੀਆਂ ਮੱਝਾਂ ਹੈਗੀਆਂ।
ਠੀਕ ਹੈ ਜੀ। ਹਾਂ ਵੀ ਘੱਟ ਤੋਂ ਘੱਟ।
ਹਾਂ, ਪੂਰਾ ਤਾਂ ਪੂਰਾ ਪੀਕ ਤੇ ਇੱਕੀ ਬਾਈ ਦਿਨਾਂ ਤੋਂ ਆਉਂਦਾ ਦੁੱਧ ਤੇ, ਪਰ ਦੱਸਣ ਲੱਗ ਗਿਆ ਦੁੱਧ ਵੀ ਮੱਝ ਕੱਢੂਗੀ ਪੰਦਰਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ। ਅੱਜ ਜਿਵੇਂ ਵਪਾਰੀ ਕਹਿੰਦੇ ਨੇ ਵੀ ਇੱਕ ਦੋ ਦਿਨਾਂ 'ਚ ਤਾਂ ਨਹੀਂ ਕਰਦਾ ਹੁੰਦਾ, ਚੌਦਾਂ ਪੰਦਰਾਂ ਬੋਲਾ।
ਹਾਂ, ਨਹੀਂ ਐਂ ਤਾਂ ਇੱਕ ਦੋ ਦਿਨਾਂ 'ਚ ਤਾਂ ਨਹੀਂ ਕਰਦਾ, ਪੰਜ ਸੱਤ ਦਿਨਾਂ 'ਚ ਵੀ ਕਰ ਜੇ, ਜਿਹੜੀ ਮੱਝ ਵੱਡੀਆਂ ਮੱਝਾਂ ਦੁੱਧ ਕਰ ਜਾਂਦੀਆਂ, ਉਹ ਦੁੱਧ ਤੇ ਉੱਠ ਖੜਦੀਆਂ ਜਦੋਂ ਪਤਾ ਲੱਗ ਜਾਂਦਾ ਮੱਝ।
ਠੀਕ ਹੈ ਜੀ। ਵੀ ਘੱਟੋ ਘੱਟ ਪੰਜਾਂ ਸੱਤਾਂ ਦਿਨਾਂ 'ਚ ਉੱਠਣਾ ਸਟਾਰਟ ਹੋ ਜਾਂਦਾ।
ਹਾਂ ਹਾਂਜੀ ਹਾਂ। ਬਾਕੀ ਬਈ ਇਹ ਗੰਗਾ ਨਗਰ ਤੋਂ ਬਰੇ ਬਾਰਡਰ ਏਰੀਏ ਚੋਂ ਲੈ ਕੇ ਆਂਦੀ, ਪਿਛਲੇ ਸਾਲ ਲੈ ਕੇ ਆਂਦੀ ਸੀ ਆਪਾਂ।
ਠੀਕ ਹੈ ਜੀ।
ਹਾਂ ਆਪ ਰਾਜਸਥਾਨ ਤੋਂ, ਹਾਂ, ਗੰਗਾ ਨਗਰ ਤੋਂ ਥੋੜੇ ਅੱਗੇ ਸੀ ਵੀਹ ਕਿਲੋਮੀਟਰ।
ਰਾਜਸਥਾਨ ਦੀ ਹੈ। ਆ ਠੀਕ ਹੈ ਜੀ।
ਹਾਂ ਹਾਂ
ਝੋਟੀ ਬਾਈ ਕਹਿੰਦਾ ਹੈਗੀ ਆ ਰਾਜਸਥਾਨ ਦੀ, ਪਰ ਕੁਆਲਿਟੀ ਆ ਯਾਰ ਜਿਹੜੀ ਇਹਦੀ ਕੁਆਲਿਟੀ ਹੈਗੀ ਆ ਪੂਰੀ ਟੌਪ ਆ। ਉਹ ਇੱਧਰ ਆ ਕੇ ਸੈੱਟ ਬਾਵਾ ਹੋ ਗਈ ਹੈ ਨਾ ਆਪਣੇ ਕੋਲੇ।
ਬਾ ਪਿਛਲੇ ਸਾਲ ਬਈ ਲੈ ਕੇ ਆਏ ਸੀ, ਵਧੀਆ ਸੈੱਟ ਹੋ ਗਈ, ਵਧੀਆ ਦੁੱਧ ਦਿੱਤਾ ਆਪਣੇ ਕੋਲ ਤਾਂ ਆ ਕੇ।
ਹਾਂ ਬਾ ਬੰਦੇ ਬਾਈ ਤੇ ਆਰਡਰ ਨੇੜੇ ਲਾ ਕੇ ਦਿਖਾ ਦੀ ਗੈਰੀ ਓਏ।
ਹਾਂ ਹਾਂ, ਨਾੜਾ ਨੂੜਾ ਬ- ਲੇਵੇ ਤੇ ਇੱਧਰ ਦਿਖਾ ਦੇ ਪੂਰੀਆਂ
ਹਾਂ ਨਾੜਾਂ ਨੂੜਾਂ ਬਹੁਤ ਨੇ, ਇੱਧਰਲੇ ਬੰਨਿਓ ਦਿਖਾ ਦੇ, ਅਗਲੇ ਬੰਨਿਓ। ਤੇ ਥਣ ਤੇ ਮਾੜੀ ਮੋਟੀ ਭਲਵਾਦੀ ਜ਼ਰੂਰ ਹੈ, ਉਦਾਂ ਥਣ ਜਿਵੇਂ ਬਾਈ ਨੇ ਦੱਸਿਆ ਵੀ ਹਾਂ ਉਰਲੇ ਪਾਸੇ ਥੋੜੀ ਬਹੁਤੀ ਭਲ ਹੈਗੀ ਆ।
ਆ ਉਰਲੇ ਪਾਸੇ, ਉਰਲੇ ਪਾਸੇ ਕਰੀ ਜਾਂਦੇ। ਹਾਂ ਮੱਛੀ।
ਕੱਦ ਇਹਦਾ ਹੈਗਾ ਦਰਮਿਆਨਾ ਤੇ ਸਿੰਗ ਸੁੰਗ ਦੀ ਕੁਆਲਿਟੀ ਹੈਗੀ ਆ ਬਿਲਕੁਲ ਰਿੰਗ ਸਿੰਗ, ਤੇ ਬਾਡੀ ਦੀ ਉੱਤੋਂ ਹੈਗੀ ਆ ਚੌੜੀ। ਕਿਉਂਕਿ ਜ਼ਿਆਦਾਤਰ ਜੇ ਮੈਂ ਗੱਲਬਾਤ ਕਰ ਲਾਂ, ਜਿਵੇਂ ਆਪਾਂ ਕਹਿੰਦੇ ਨਾ ਬਾਹਲੇ ਵੱਡੇ ਕੱਦ ਵਾਲੇ ਪਸ਼ੂ, ਮੇਰਾ ਖਿਆਲ ਆ ਬਾਈ ਬਾਹਲੇ ਵੱਡੇ ਕੱਦ ਵਾਲੇ ਦਾ ਵੀ ਕੋਈ ਹੁੰਦਾ ਨਹੀਂ ਹੈ ਨਾ ਮੈਟਰ, ਵੀ ਜਿਹੜਾ ਦਰਮਿਆਨੇ ਕੱਦ ਚ ਆ, ਦਰਮਿਆਨੇ ਕੱਦ ਵਾਲਾ ਪਸ਼ੂ ਵੀ ਯਾਰ ਦੁੱਧ ਚੰਗਾ ਪਾ ਦਿੰਦਾ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ।
ਤੇ ਧਾਰਾਂ ਦਿਖਾ ਦੀ ਇਹਦੀਆਂ ਮਾਰ ਕੇ।
ਹਾਂ ਬਈ ਦਿਖਾ ਦੇ ਚਵਾਈ ਦੀ ਤਾਂ ਬਾਈ ਇੱਕ ਨੰਬਰ ਆ, ਓਕੇ ਦਿਖਾਈ ਕ੍ਰਿਸ਼ਨ।
ਆ ਧਾਰਾਂ ਦਿਖਾ ਦੇ। ਲੈ ਕ੍ਰਿਸ਼ਨ ਫਿਰ ਧਾਰਾਂ ਦਿਖਾ ਦੇ ਇਹਦੀਆਂ ਮਾਰ ਕੇ।
ਓਕੇ
ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ ਫਿਰ ਬਾਈ ਤੂੰ ਆਨਲਾਈਨ ਵੀ ਮੰਗਾ ਲੂਗਾ। ਪੈਸੇ ਕਿੰਨੇ ਕੁ ਲਵਾਂਗੇ ਜੀ?
ਭਾਈ ਬਈ ਫੋਨ ਤੇ ਕਰ ਲੈ ਗੱਲ, ਕੋਈ ਗੱਲ ਨਹੀਂ, ਬਾਹਲੇ ਨਹੀਂ ਮੰਗਦੇ ਆਪਾਂ ਯਾਰ, ਦੇਵਾਂ ਕਿਸੇ ਬੰਦੇ ਨੂੰ, ਸਾਂਭਣ ਵਾਲਾ ਬੰਦਾ ਲੈ ਜੇ ਕੋਈ, ਰੱਖਣ ਵਾਲਾ ਬੰਦਾ ਦੁੱਧ ਚੋਵੇ ਇਹਦਾ, ਆਪਾਂ ਤਾਂ ਖੁਸ਼ ਹਾਂ ਇੱਥੇ ਆਪਣੇ ਪੰਜਾਬ 'ਚ ਹੀ ਰਹੇ।
ਬਾਹਲੇ ਤਾਂ ਨਹੀਂ ਮੰਗਦੇ ਹੈ? ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ ਗੱਲ।
ਹਾਂ ਬਾਕੀ ਕੋਈ ਜਿਹਨੇ ਬਈ ਪਸੰਦ ਆਊ ਲੈਣੀ ਤਾਂ ਹੋਣੀ ਆ, ਪਰ ਓਕੇ ਆ ਚਵਾਈ ਚੂਈ ਦੀ ਕੋਈ ਇੱਕ ਪਰਸੈਂਟ ਕਿਤੋਂ ਵੀ ਜੇਰ ਜੂਰ ਸਾਰੀ ਪਈ ਆ, ਐ ਨਹੀਂ ਕੋਈ ਆਪਾਂ ਕੋਈ ਉਹ ਆ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਦੁੱਧ ਬਾਈ ਕਿੰਨਾ ਕੁ ਲੰਮਾ ਟਾਈਮ ਪਿਆ ਜਾਂਦੀ ਹੈ ਫਿਰ?
ਦੁੱਧ ਦੋ ਕੁ ਮਹੀਨੇ ਹੋ ਗਏ ਬਈ ਛੱਡੀ ਨੂੰ।
ਦੋ ਮਹੀਨੇ ਛੱਡੀ ਆ ਜੇ ਗੱਲ ਕਰ ਲਈਏ।
ਹਾਂ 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 ਦੋ ਤੋਂ ਦਸ ਦਿਨ ਉੱਤੇ ਹੋ ਗਏ, ਦੋ ਮਹੀਨੇ ਦਸ ਦਿਨ ਹੋ ਗਏ ਅੱਜ ਇਹਨੂੰ ਪੂਰੇ।
ਠੀਕ ਹੈ ਜੀ।
ਹਾਂ
ਲੈ ਧਾਰਾਂ ਸੱਜਣੋਂ ਤੁਹਾਨੂੰ ਦਿਖਾ ਦੇਣਾ ਮਾਰ ਕੇ, ਪਹਿਲਾਂ ਦਿਖਾ ਦੇਣਾ ਪਿਛਲੇ ਥਣਾਂ ਚੋਂ ਤੇ ਫੇਰ ਮਾਰ ਦਿਆਂਗੇ ਅਗਲਿਆਂ ਚੋਂ, ਅਗਲਿਆਂ ਚੋਂ ਵੀ ਮਾਰ ਦਿਓ ਜੀ, ਕਿਉਂਕਿ ਚਬਾਈ ਚਬੂਈ ਵਾਲਾ ਜਿਹੜਾ ਸਿਸਟਮ ਹੈਗਾ ਸੱਜਣੋਂ ਉਹਦਾ ਪੰਪ ਵਾਲਾ ਕੰਮ ਆ। ਚਬਾਈ ਚਬੂਈ ਹੈਗੀ ਆ ਪੰਪ ਨਾਲ ਦੀ, ਜਿਵੇਂ ਆਪਾਂ ਕਹਿ ਲਈਏ ਵੀ ਟੂਟੀ ਛੱਡ ਕੇ ਬਾਲਟੀ ਭਰਨ ਵਾਲਾ ਸਿਸਟਮ ਹੋ ਜਾਂਦਾ। ਪਿਛਲਿਆਂ ਚੋਂ ਬਾਈ ਕੇਰਾਂ ਹੋਰ ਮਾਰ ਦੇ।
ਦਵਾਈ ਬਹੁਤ ਮੋਟੀ ਆ ਬਾਈ।
ਆ ਚਬਾਈ ਚਬੂਈ ਦੀ ਫੁੱਲ ਮੋਟੀ ਆ, ਚਬਾਈ ਚਬੂਈ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ। ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ ਬਾਈ ਤੋਂ ਆਨਲਾਈਨ ਵੀ ਮੰਗਾ ਸਕਦਾ। ਪੈਸੇ ਇਹਦੇ ਬਾਈ ਕਹਿੰਦਾ ਦੱਸ ਦਾਂਗੇ ਫੋਨ ਤੇ। ਨੰਬਰ ਬੋਲ ਦਿਓ ਜੀ, ਬਾਅਦ ਛੱਡ ਦਿਓ ਕੋਈ ਨਹੀਂ।
ਅਠਾਨਵੇਂ ਸੱਤ ਸੌ ਇਕਿਆਸੀ ਛਿਆਲੀ ਸੱਤ ਸੌ ਉਣਹੱਤਰ, ਅਠਾਨਵੇਂ ਸੱਤ ਸੌ ਇਕਿਆਸੀ ਛਿਆਲੀ ਸੱਤ ਸੌ ਉਣਹੱਤਰ।
ਹਾਂਜੀ, ਕੇਰਾਂ ਹੋਰ ਬੋਲ ਦਿਓ ਜੀ। ਹਾਂਜੀ, ਆ ਵੀਡੀਓ ਬਣਾਈ ਅੱਜ ਦੀ ਆਪਾਂ ਨੇ ਪਿੰਡ ਭੁੱਚੋ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।
ਚਵਾਈ ਚੂਈ ਦੀ ਓਕੇ ਆ ਬਾਈ, ਕਿਵੇਂ ਮੈਂ ਫੁੱਲ ਗਾਰੰਟੀ ਤੇ ਦੇਵਾਂ, ਆਪਾਂ ਚੋ ਕੇ ਲੈ ਜੇ ਭਾਵੇਂ ਦੋ ਡੰਗ ਆਪਣੇ ਘਰੋਂ, ਕੋਈ ਤਾਂ ਵੀ ਕੋਈ ਦਿੱਕਤ ਨਹੀਂ। ਕੋਈ ਦੁੱਧ ਤਾਂ ਹੁਣ ਪਰਸੋਂ ਸੂਈ, ਕੱਲ੍ਹ ਸੂਈ ਆ ਮੱਝ, ਉਸ ਹਿਸਾਬ ਨਾਲ ਦੁੱਧ ਤੇ ਆਉਣਾ, ਦੁੱਧ ਲਿਆ ਕੇ ਵੀ ਦੇ ਦੇ, ਕੋਈ ਬੜਾ ਤਸੱਲੀ ਵਾਲਾ ਬੰਦਾ ਹੋਇਆ, ਕੋਈ ਦਿੱਕਤ ਨਹੀਂ ਆਪਾਂ ਨੂੰ।
ਹਾਂਜੀ, ਠੀਕ ਆ ਗੱਲ, ਠੀਕ ਆ ਜੀ।
ਹਾਂ ਹਾਂ
ਆ ਉਹ ਬਾਈ ਕਹਿੰਦਾ ਸਾਈ ਸੱਪਾ ਵੀ ਕਰ ਲਿਓ ਵੀ ਦੁੱਧ ਵਾਲੀ ਗੱਲ ਜਿਵੇਂ ਤੁਹਾਨੂੰ ਦੱਸਿਆ ਬਾਈ ਨੇ ਵੀ ਸਤਾਰਾਂ ਅਠਾਰਾਂ ਇਹਨੇ ਪਾਇਆ, ਤੇ ਉਹ ਬਾਈ ਕਹਿੰਦਾ ਆਪਾਂ ਦੁੱਧ ਤੇ ਲਿਆ ਕੇ ਵੀ ਦੇ ਦਾਂਗੇ, ਫੇਰ ਬਾਈ ਹੋਰੀ ਕਰ ਲੈਣਗੇ ਉਹ ਜਿਹਾ ਰੇਟ।
ਦੁੱਧ
ਜੇ ਅੱਜ ਕਿਸੇ ਸੱਜਣ ਨੇ ਲੈਣੀ ਆ ਤਾਂ ਬਾਈ ਕਹਿੰਦਾ ਆਪਾਂ ਉਹ ਜਿਹਾ ਰੇਟ ਕਰ ਲਾਂਗੇ ਵੀ ਅੱਜ ਇਹ ਧਾਰਾ ਮਾਰ ਕੇ ਪਾਸ ਹੋ ਜੂਗੀ ਝੋਟੀ।
ਬਾਕੀ ਹੁਣ ਤੁਹਾਡੇ ਸਾਹਮਣੇ ਬਿਨਾਂ ਬੱਚਾ ਛੱਡੇ ਤੋਂ ਆਪਾਂ ਬੈਠ ਕੇ ਕੋਈ ਬੈਠਣ ਬੁੱਠਣ ਪੂਰੀ ਠੰਡੀ ਸੀਲ ਪੂਰੀ ਆ।
ਨਾ ਝੋਟੀ ਹੈਗੀ ਆ ਠੰਡੀ ਸੀਲ, ਕਿਉਂਕਿ ਮੈਂ ਵੀ ਕਾਫੀ ਟਾਈਮ ਦਾ ਖੜਾ, ਆਪਾਂ ਡੇਲੀ ਜਾਨਵਰਾਂ 'ਚ ਹੀ ਰਹਿੰਦੇ ਹੈਗੀ ਆ ਪੂਰੀ ਠੰਡੀ ਸੀਲ। ਤੇ ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਹੀ ਲਾ ਦੂੰਗਾ ਸਕਰੀਨ ਤੇ, ਜਿਹੜੇ ਸੱਜਣ ਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।